ਇਹ ਬਬਲੀ, ਚੱਲ ਉੱਠ।
ਹਾਏ ਹਾਏ, ਕੀ ਹੋ ਗਿਆ ਵਾ?
ਮੈਂ ਜਾਣਾ ਕਿਤੇ, ਮੈਂ ਕਿਹਾ ਚੱਲ ਤੈਨੂੰ ਨਾਲ ਹੀ ਲੈ ਜਾਵਾਂ।
ਕਿੱਥੇ ਜਾਣਾ?
ਕੰਮ ਚੱਲਿਆ ਕਿਤੇ।
ਤੇ ਫਿਰ ਚੱਲ ਜਾ, ਮੈਨੂੰ ਦੱਸ ਲੈ ਤਾਂ ਕਾਹਨੂੰ ਉਠਾਈ ਆ? ਮੈਂ ਸਾ ਹੁਣੇ ਤਾਂ ਪਈ ਸੀਗੀ ਲੰਮੇ ਮੈਂ।
ਮੈਂ ਤੈਨੂੰ ਤਾਂ ਉਠਾਇਆ, ਤੂੰ ਹਰ ਵੇਲੇ ਧਮਕੀ ਦਿੰਦੀ ਆ, ਮੈਂ ਆਪਣੀ ਮਾਂ ਘਰ ਚੱਲ ਜਾਣਾ, ਆਪਣੀ ਮਾਂ ਘਰ ਚੱਲ ਜਾਣਾ।
ਆਹੋ ਤਾਂ ਚੱਲ ਜਾਣਾ ਮੈਂ ਕਿਸੇ ਦਿਨ, ਵੇਖ ਲਿਓ ਫਿਰ।
ਮੈਂ ਉੱਧਰ ਹੀ ਚੱਲਿਆ, ਅੱਗੇ ਜਾਣਾ ਉਹਨਾਂ ਦੇ ਘਰ ਤੋਂ, ਤੈਨੂੰ ਮੈਂ ਛੱਡ ਜੂੰਗਾ।
ਏਦਾਂ ਕਿੱਦਾਂ ਛੱਡ ਦੂੰਗਾ? ਮੇਰੀ ਕੋਈ ਤਿਆਰੀ ਨਹੀਂ ਹੋਈ, ਕੋਈ ਕੱਪੜਾ ਨਹੀਂ, ਲੀੜਾ ਨਹੀਂ ਆਇਆ।
ਆਹ ਦੇਖ, ਆ ਲੈ ਲੈ ਮੈਂ ਤੇਰੇ ਕੱਪੜੇ ਲੀੜੇ।
ਕਿੱਦਾਂ? ਤੁਹਾਡਾ ਦਿਮਾਗ ਖਰਾਬ ਆ?
ਬਬਲੀ, ਤੂੰ ਮੈਨੂੰ ਹਰ ਵਾਰ ਧਮਕੀ ਦਿੰਦੀ ਆ, ਮੈਂ ਆਪਣੀ ਮਾਂ ਕੋਲ ਚੱਲ ਜੂ, ਮੈਂ ਆਪਣੇ ਭਰਾ ਨੂੰ ਬੁਲਾ ਲੈਣਾ, ਮੈਨੂੰ ਲੈ ਕੇ ਜਾਊ। ਹੁਣ ਮੈਂ ਤੈਨੂੰ ਕਹਿਣਾ ਪਿਆ ਤੇ ਤੂੰ ਜਾਂਦੀ ਕਿਉਂ ਨਹੀਂ? ਚੱਲ।
ਤੁਹਾਡੇ ਦਿਮਾਗ ਨੂੰ ਕੀ ਹੋ ਗਿਆ ਅੱਜ? ਮੈਂ ਮੈਂ ਨਹੀਂ ਜਾਣਾ, ਏਦਾਂ ਕਿੱਦਾਂ ਚੱਲ ਜੂੰਗੀ ਮੈਂ?
ਉਹ ਤੂੰ
ਹੈ
ਕਿੱਦਾਂ ਜਾਊ? ਮੈਂ ਤੈਨੂੰ ਛੱਡ ਕੇ ਆਊਂ, ਚੱਲ ਨਿਕਲ ਬਾਹਰ ਇੱਧਰ, ਚੱਕ ਪਾ ਚ।
ਰੁਕੋ ਤਾਂ ਸਹੀ, ਰੁਕ ਜਾ, ਮੈਂ ਨਹੀਂ ਜਾਣਾ, ਏਦਾਂ ਕਿੱਦਾਂ ਜਾਣਾ ਵਾ?
ਹਾਂ, ਚੱਲ, ਡਰਾਮੇਬਾਜ਼ੀ ਜੀ ਬੰਦ ਕਰ ਤੇ ਚੱਲ, ਤੈਨੂੰ ਛੱਡ ਕੇ ਆਵਾਂ।
ਤੁਸੀਂ ਹੋ ਆਓ ਜਿੱਥੇ ਜਾਣਾ। ਮੇਰੀ ਮੰਮੀ ਕਹਿੰਦੀ ਸੀਗੀ ਪੇਕੇ ਘਰੋਂ ਕੁੜੀ ਦੀ ਡੋਲੀ ਉੱਠਦੀ ਆ, ਇੱਥੋਂ ਅਰਥੀ ਉੱਠਦੀ ਆ।
ਉਹ ਡੋਲੀ ਅਰਥੀ ਵਾਲੀਆਂ ਗੱਲਾਂ ਹੋ ਗਈਆਂ ਪੁਰਾਣੀਆਂ, ਹੁਣ ਤੂੰ ਚੱਲ। ਤੇਰੀਆਂ ਧਮਕੀਆਂ ਮੈਂ ਸੁਣ ਸੁਣ ਕੇ ਨਾ ਮੇਰੇ ਕੰਨ ਵੀ ਪੱਕ ਗਏ ਸੀ। ਮੈਂ ਚੱਲੀ ਪੇਕੇ, ਮੈਂ ਚੱਲੀ ਭਰਾ ਕੋਲ, ਭਰਾ ਦੇਖ ਲਿਓ ਮੇਰਾ ਕੀ ਕਰੂਗਾ ਕੀ ਕਰੂ। ਚੱਲ, ਅੱਜ ਮੈਂ ਸਾਲਿਆਂ ਨੂੰ ਵੀ ਦੇਖ ਲੂ ਕੀ ਕਰਨਾ।
ਮੈਂ ਭਰਾ ਨੂੰ ਫੋਨ ਕਰ ਦੇਣਾ, ਮੈਨੂੰ ਤੰਗ ਕਰਦੇ ਆ।
ਉਹ ਤੂੰ ਫੋਨ ਨੂੰ ਛੱਡ, ਤੈਨੂੰ ਮੈਂ ਲੈ ਕੇ ਚੱਲਿਆ ਉੱਥੇ ਹੀ।
ਤੇ ਮੈਂ ਨਹੀਂ ਜਾਣਾ, ਏਦਾਂ ਕਿੱਦਾਂ ਚੱਲ ਜੂੰਗੀ ਮੈਂ? ਹੈ ਬਿਨਾਂ ਦੱਸੇ, ਬਿਨਾਂ ਦੱਸ।
ਪਹਿਲਾਂ ਉਹਨਾਂ ਕੋਲ ਹੀ ਰਹਿੰਦੀ ਸੀਗੀ, ਹੁਣ ਕੀ ਆ?
ਹਾਂ,
ਹੁਣ ਵੀ ਤੈਨੂੰ ਛੱਡ ਇਹਨਾਂ ਕੀ ਹੋ ਗਿਆ?
ਆ ਮੇਰਾ ਘਰ ਆ, ਮੈਂ ਇੱਥੋਂ ਕਿਉਂ ਜਾਵਾਂ?
ਉਹ ਵੀ ਤੇਰਾ ਹੀ ਘਰ ਆ, ਚੱਲ ਤੈਨੂੰ ਛੱਡ ਕੇ ਆਵਾਂ।
ਏਦਾਂ ਕਿੱਦਾਂ? ਪਰੇ ਹੋ ਜਾ, ਮੇਰੇ ਵੀਰੇ ਦਾ ਪਤਾ, ਮੈਂ ਮੰਮੀ ਨੂੰ ਫੋਨ ਕਰ ਦੇਣਾ ਹੁਣ ਜੇ ਤੰਗ ਕੀਤਾ।
ਉਹ ਮੇਰੀ ਗੱਲ ਸੁਣ, ਤੇਰੇ ਵੀਰੇ ਮੇਰੇ ਸਾਲੇ ਹੀ ਨੇ, ਅੱਜ ਤੈਨੂੰ ਵੀ ਦੇਖ ਲੂ ਤੇ ਨਾਲੇ ਉਹਨਾਂ ਨੂੰ, ਤੇਰੇ ਭਰਾ ਨੂੰ।
ਸਾਲਾ ਕਿਹਨੂੰ ਕਿਹਾ? ਲੱਗਦਾ ਤਾਂ ਸਾਲਾ ਹੀ ਆ, ਪਰ ਮੇਰੀ ਗੱਲ ਸੁਣੋ, ਮੈਨੂੰ ਤੰਗ ਨਾ ਕਰੋ, ਮੇਰਾ ਹਾਲੇ ਮੂਡ ਨਹੀਂ ਹੈਗਾ ਬਹਿਸ ਕਰਨ ਦਾ। ਚੱਲ ਜਾਓ ਇੱਥੋਂ।
ਤੇਰਾ ਮੂਡ ਬਹਿਸ ਕਰਨ ਦਾ ਨਹੀਂ, ਮੇਰਾ ਤੈਨੂੰ ਛੱਡ ਕੇ ਆਉਣ ਦਾ ਹੈਗਾ। ਅੱਜ ਤਾਂ ਮੈਂ ਇੱਕ ਆਰ ਜਾਂ ਪਾਰ ਲਾ ਕੇ ਜਾਣੀ ਆ, ਮੈਂ ਨਹੀਂ ਅੱਜ ਉਹ ਤੇਰੀਆਂ ਗੱਲਾਂ ਸੁਣਨ ਜੋਗਾ ਹੈਗਾ ਵੀ ਮੇਰਾ ਭਰਾ ਆ ਜਾਊਗਾ, ਮੈਨੂੰ ਮੈਂ ਮਾਂ ਘਰੇ ਛੱਡ ਆਓ। ਚੱਲ,
ਰੋਟੀ ਕੌਣ ਬਣਾਊਗਾ?
ਆਪੇ ਬਣਾ ਲੂੰਗਾ ਮੈਂ ਆਪੇ। ਤੂੰ ਮੇਰਾ ਖਹਿੜਾ ਛੱਡ, ਤੂੰ ਆਪਣੀ ਮਾਂ ਕੋਲ ਜਾ।
ਗਲਾਸ ਪਾਣੀ ਦਾ ਚੱਕ ਕੇ ਪੀਤਾ ਨਹੀਂ ਜਾਂਦਾ, ਰੋਟੀ ਬਣਾ ਲਊ।
ਅਸੀਂ ਆਪੇ ਪੀ ਲਾਂਗੇ, ਆਪੇ ਪੀ ਲਾਂਗੇ, ਤੂੰ ਚੱਲ।
ਮੈਂ ਨਹੀਂ ਜਾਣਾ, ਮੇਰਾ ਘਰ, ਚੱਲ ਜਾਓ ਇੱਥੋਂ, ਮੈਨੂੰ ਸੌ ਲੈਣ ਦੋ। ਐਵੇਂ ਪਤਾ ਨਹੀਂ ਕੀ ਕਹੀ ਜਾਂਦੇ ਆ। ਪਰੇ ਹੋ ਜਾਓ,
ਆਹ ਦੇਖ ਲਓ, ਤੁਸੀਂ ਵੀਡੀਓ ਦੇਖ ਲਈ ਨਾ, ਜਿਹੜੀਆਂ ਜਨਾਨੀਆਂ ਧਮਕੀਆਂ ਦਿੰਦੀਆਂ ਨਾ ਮੈਨੂੰ, ਮੇਰੇ ਪੇਕੇ ਚੱਲ ਜੇ ਚੱਲੀ ਆ ਮੈਂ, ਮੈਂ ਆਪਣੇ ਪੇਕੇ ਚੱਲੀ ਆ, ਪੱਲੇ ਕੱਖ ਨਹੀਂ ਹੁੰਦਾ ਇਹਨਾਂ ਦੇ।
ਆਪ ਹੀ ਦੇ ਦੋ।
ਜਿਹੜੇ ਪੇਕੇ ਹੁੰਦੇ ਆ ਨਾ, ਵਿਆਹ ਤੋਂ ਪਹਿਲਾਂ ਹੀ ਸਾਂਭ ਸਕਦੇ ਆ, ਵਿਆਹ ਤੋਂ ਬਾਅਦ ਸਾਨੂੰ ਹੀ ਸਾਂਭਣੀਆਂ ਪੈਂਦੀਆਂ, ਨਾਲੇ ਧਮਕੀਆਂ ਸੁਣਨੀਆਂ ਪੈਂਦੀਆਂ। ਹੁਣ ਦੇਖੋ, ਉਹਨੂੰ ਕਿਹਾ ਛੱਡ ਕੇ ਆਨਾ, ਕਹਿੰਦੀ ਮੈਂ ਨਹੀਂ ਜਾਣਾ, ਆ ਬੈਗ ਵੀ ਚੱਕ ਕੇ ਬਹਿ ਗਈ ਹੈ।
ਐ ਕਿੱਦਾਂ ਚੱਲ ਜਾਂਗੇ?
ਕਹਿ ਕਿੱਦਾਂ ਚੱਲ ਜਾਂਗੇ?
ਅਗਲੇ ਨੂੰ ਦੱਸਿਆ ਵੀ ਨਹੀਂ ਤੇ ਏਦਾਂ ਚੱਲ ਜਾਂਗੇ? ਛੁੱਟੀਆਂ 'ਚ ਜਾਈਦਾ, ਦਸੰਬਰ ਦੀਆਂ ਤੇ ਜੂਨ ਜੁਲਾਈ ਦੀਆਂ, ਵਾਹ ਉਦੋਂ ਜਾਊਂਗੀ।
ਨਹੀਂ ਚੱਲ, ਅੱਜ ਤੈਨੂੰ ਛੱਡ ਹੀ ਜਾਨਾ।
ਹਾਲੇ ਨਹੀਂ ਕਿੱਦਾਂ ਜਾਵਾਂ, ਜੰਨਤ ਟਿਊਸ਼ਨ ਤੇ ਗਈ ਆ, ਉਹਦੇ ਤੋਂ ਬਿਨਾਂ ਕਿੱਦਾਂ ਚੱਲ ਜੂੰਗੀ ਮੈਂ?
ਛੁੱਟੀਆਂ ਮੈਨੂੰ ਮੇ ਹੁਣ ਤੂੰ ਅੱਜ ਤੋਂ ਬਾਅਦ ਧਮਕੀ ਦਿੱਤੀ ਨਾ ਮੈਂ ਆਪਣੀ ਮਾਂ ਕੋਲ ਜਾਣਾ, ਆਪਣੀ ਮਾਂ ਕੋਲ ਜਾਣਾ, ਉਸੇ ਟਾਈਮ ਤੈਨੂੰ ਬੱਸ ਬਿਠਾ ਕੇ ਆਉਂਗਾ।